ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਬੇ ਜਿਹੜਾ ਆਪਾਂ ਨੇ ਇੱਕ ਅਰਜਨ ਦੀ ਵੀਡੀਓ ਵੀ ਪਾਈ ਸੀ ਕੱਲ ਪਰਸੋਂ, ਤੇ ਆਪਾਂ ਨੇ ਅਰਜਨ 'ਚ ਕੱਟਿਆ ਸੀ ਟਰੈਕਟਰ, ਤੇ ਇਹਦਾ ਸੌਦਾ ਹੋ ਗਿਆ ਟਰੈਕਟਰ ਦਾ। ਹੋ ਤਾਂ ਅੱਜ ਵੈਸੇ ਹਨੇਰਾ ਹੀ ਗਿਆ। ਤੇ ਵੀਰ ਨਾਲ ਹੀ ਇੱਧਰ ਨੰਗਲ ਏਰੀਏ ਤੋਂ ਆਏ ਹੋਏ ਨੇ ਜਿਨ੍ਹਾਂ ਨੇ ਟਰੈਕਟਰ ਲਿਆ, ਤੇ ਆਪਾਂ ਤੁਹਾਨੂੰ ਮਾਮਾ ਜੀ ਨਾਲ ਵੀ ਮਿਲਾਉਂਦੇ ਆ। ਮਾਮਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ, ਮੌਜਾਂ।
ਵਧੀਆ ਜੀ। ਅੱਜ ਲੇਟ ਹੋ ਗਏ ਹੈ?
ਅੱਜ ਪਹਿਲਾਂ ਆਪਾਂ ਚਲੇ ਗਏ ਤੇ ਬਸੀ ਟਰੈਕਟਰ ਲਿਆਂਦਾ ਸਟੈਂਡਰਡ।
ਅੱਛਾ ਜੀ, ਠੀਕ ਹੈ। ਤੇ ਥੋੜੇ ਬਾਈ ਨੇ ਵੀ ਲੇਟ ਹੋ ਗਿਆ ਅੱਜ।
ਤੇ ਹਾਂ, ਬਾਈ ਨੂੰ ਮੈਂ ਕਹਿੰਦਾ, ਮੈਂ ਚੱਲ ਸੋਮਵਾਰ ਆ ਜਾਓ ਯਾਰ।
ਅੱਛਾ ਜੀ,
ਇਹ ਕਹਿੰਦਾ ਸਾਡਾ ਮੂਡ ਅੱਜੇ ਆ ਵੀ ਅੱਜੇ ਲੈ ਕੇ ਜਾਣਾ।
ਵੀ ਅੱਜੇ ਲੈ ਕੇ ਆਣਾ। ਠੀਕ ਆ, ਠੀਕ ਆ, ਠੀਕ ਆ ਜੀ।
ਫਿਰ ਮੈਂ ਦੁਬਾਰਾ ਫੋਨ ਕੀਤਾ, ਮੈਂ ਯਾਰ ਸਾਰ ਲਓ ਵੀ ਸੋਮਵਾਰ ਲੈ ਜਾਓ।
ਇਹਦੀ ਟਰੈਕਟਰ ਦੀ ਆਪਾਂ ਨੇ ਵੀਡੀਓ ਪਾਈ ਦੀ, ਇਹਦੇ ਬਹੁਤ ਫੋਨ ਆਏ ਆਪਾਂ ਨੂੰ, ਦੋ ਤਿੰਨ ਵੀਰ ਦੇਖਣ ਵੀ ਆਏ ਸੀ ਟਰੈਕਟਰ।
ਬਿਲਕੁਲ ਬਿਲਕੁਲ, ਟਰੈਕਟਰ ਵਧੀਆ। ਹਾਂ ਚਲੋ, ਬਾਕੀ ਨਾ ਜਿੱਥੇ ਜਾਣਾ ਜਿਹਦਾ ਲੈਣਾ ਦੇਣਾ ਜਾਂ ਲੈਣਾ ਉਹਦੇ ਕੋਲੋਂ ਜਾਣਾ।
ਚਲੋ ਉੱਥੇ ਹੀ ਜਾਣਾ ਜੀ। ਹਾਂ ਠੀਕ ਹੈ ਜੀ, ਠੀਕ ਆ, ਬਿਲਕੁਲ ਜੀ, ਬਿਲਕੁਲ।
ਬਾਈ ਨੇ ਬੰਦੇ ਵਧੀਆ ਦਾ ਟਰੈਕਟਰ ਆਪੇ ਪਹਿਲਾਂ ਵੀ ਲੈ ਕੇ ਆਏ ਹੋਰ, ਪਿਆਰ ਪੈ ਗਿਆ, ਕਹਿੰਦਾ ਲੈ ਕੇ ਤੁਹਾਡੇ ਕੋਲੋਂ ਜਾਣਾ।
ਹਾਂ ਜੀ, ਹਾਂ ਬਿਲਕੁਲ ਜੀ। ਠੀਕ ਆ, ਠੀਕ ਆ ਜੀ। ਹਾਂ ਟਰੈਕਟਰ ਵਧੀਆ, ਟਾਇਰ ਟੂਰ ਨਵੇਂ ਤੇ ਹੀ ਹੈ ਨਾ, ਤੇ ਸ਼ਟਲ ਗੇਅਰ ਤਾਂ ਠੀਕ ਹੈ ਜੀ।
ਚਲੋ ਵਧੀਆ ਬਾਈ। ਹਾਂ ਹਾਂ, ਫਾਈਬਰ ਛਤਰੀ ਲੱਗੀ ਵੀ, ਲੋਕਲ ਨੰਬਰ ਹੈ, ਟਰੈਕਟਰ ਵਧੀਆ, ਇੰਜਣ ਗੇਅਰ ਤੋਂ ਵਧੀਆ।
ਹਾਂ ਇੰਜਨ ਗੇਅਰ ਤਾਂ ਵਧੀਆ, ਨਾਲੇ ਆਪਣੇ ਸਮਝੋ ਰਿਸ਼ਤੇਦਾਰੀ ਚੋਂ ਆਇਆ ਵਾ ਟਰੈਕਟਰ, ਹਨਾ ਜੀ।
ਬਿਲਕੁਲ ਜੀ। ਕੱਲ੍ਹ ਇੱਕ ਹੋਰ ਬੰਦੇ ਵੀ ਆਏ ਤੇ ਸੌਦਾ ਥੋੜ੍ਹੀ ਜਿਹੀ ਗੱਲ ਪਿੱਛੇ ਰਹਿ ਗਿਆ, ਪਸੰਦ ਉਹਨਾਂ ਦਾ ਵੀ ਹੈਗਾ ਤਾਂ ਟਰੈਕਟਰ, ਜਿੰਨੇ ਬੰਦੇ ਆ ਸਭ ਨੇ ਪਸੰਦ ਕਰਿਆ, ਬਹੁਤ ਥੋੜ੍ਹੀ ਪੈਸਿਆਂ ਪਿੱਛੇ ਗੱਲ ਰਹਿ ਗਈ।
ਹਾਂ ਜੀ, ਹਾਂ ਉਹਨਾਂ ਦੇ ਪਸੰਦ ਆ ਜੀ। ਠੀਕ ਹੈ ਜੀ, ਠੀਕ ਆ, ਬਿਲਕੁਲ ਜੀ, ਬਿਲਕੁਲ ਉਹੀ ਗੱਲ ਹੈ ਜੀ।
ਤੇ ਬਾਕੀ ਬਾਈ ਉਹਨੇ ਖੜ ਕੇ ਗੱਲ ਕਰੀ ਨਹੀਂ, ਚਲੋ ਤੇ ਬੰਦੇ ਵਧੀਆ, ਬਾਕੀ ਇਹਨਾਂ ਕੋਲ ਜਾਣਾ ਸੀਗਾ ਟਰੈਕਟਰ ਨਾ।
ਠੀਕ ਹੈ ਜੀ, ਬਿਲਕੁਲ ਜੀ।
ਹਾਂ ਹਾਂ
ਤੇ ਉਹ ਕਰ ਦਈਏ ਡਿਲੀਵਰੀ ਫਿਰ?
ਹਾਂ ਜੀ, ਐਂ ਕਰੋ, ਆ ਜਾ ਵੀਰੇ, ਆ ਜਾਓ ਆ ਜਾਓ।
ਆ ਜਾਓ ਜੀ, ਆ ਜਾਓ। ਲਓ ਜੀ ਬਾਈ, ਟਰੈਕਟਰ ਲੱਗੇ ਡਿਲੀਵਰੀ ਕਰਨ Arjun ਛੇ ਸੌ ਪੰਜ ਦੀ, ਜਿਹੜਾ ਸ਼ਟਲ ਗੇਅਰ ਵਾਲਾ ਤਾਂ ਆਪਣੇ ਕੋਲ। ਲਓ ਜੀ, ਜੋਤ ਵੀਰਾ ਸਾਡਾ।
ਟਰੈਕਟਰ ਖਾ ਬੜਾ ਪਿੱਛੇ।
ਲਓ ਜੀ, ਠੀਕ ਹੈ ਜੀ, ਓਕੇ ਜੀ, ਮੁਬਾਰਕਾਂ ਜੀ ਬਹੁਤ ਬਹੁਤ।
ਠੀਕ ਹੈ, ਮੁਬਾਰਕਾਂ ਵੀਰੇ ਬਹੁਤ ਬਹੁਤ ਤੁਹਾਨੂੰ ਜੀ, ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਆਹ ਬਾਈ ਨਾਲ ਲਿਆ ਜੀ,
ਆ ਨਿਆਣੇ ਆਪਣੇ ਦੋਵੇਂ?
ਭਤੀਜੇ ਆ ਮੇਰੇ।
ਅੱਛਾ ਅੱਛਾ, ਨਿਆਣੇ ਹੋਏ।
ਨਿਆਣੇ ਤੁਹਾਨੂੰ ਵੀ ਭਾਜੀ।
ਮੁਬਾਰਕਾਂ ਵੀਰੇ ਟਰੈਕਟਰ ਦੀਆਂ ਤੁਹਾਨੂੰ। ਤੇ ਕਿੱਥੋਂ ਆਏ ਵੀਰੇ, ਕਿਹੜਾ ਪਿੰਡ ਆਪਣਾ?
ਨਾਨਕਰਾ।
ਨਾਨਗਰਾ ਨੰਗਲ ਦੇ ਕੋਲੇ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ, ਠੀਕ ਆ। ਵਧੀਆ ਲੱਗਿਆ ਬਾਈ ਟਰੈਕਟਰ?
ਬਹੁਤ ਵਧੀਆ ਜੀ।
ਓਕੇ ਆ ਜੀ, ਠੀਕ ਆ।
ਓਕੇ ਓਕੇ।
ਬਾਈ ਇਹਨਾਂ ਦੀ ਆਪਾਂ ਨੂੰ ਪਹਿਲਾਂ ਵੀ ਜਾਣਦੇ ਚੰਗੀ ਤਰ੍ਹਾਂ, ਤੇ ਹਾਂ ਤੇ ਬਾਈ ਇਹਨਾਂ ਨੂੰ ਪੂਰਾ ਭਰੋਸਾ ਦਿੱਤਾ ਬਾਈ ਟਰੈਕਟਰ ਦਾ।
ਉਹ ਤਾਂ ਹੈਗੀ ਆ ਗੱਲਬਾਤ। ਹਾਂਜੀ।
ਠੀਕ ਹੈ ਜੀ, ਤੇ ਠੀਕ ਹੈ ਬਾਈ, ਧੰਨਵਾਦ ਤੁਹਾਡਾ, ਮੁਬਾਰਕਾਂ ਫੇਰ ਤੋਂ ਸਾਰਿਆਂ ਨੂੰ ਟਰੈਕਟਰ ਦੀਆਂ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਮਾਰੋ ਸਲਫ ਜੀ। ਲਓ ਬਾਈ, ਹੋਰ ਜੋਤ ਵੀਰੇ ਤੈਂ ਕਹਿਣਾ ਕੁਛ?
ਨਾ ਵੀਰੇ।
ਹਾਂ ਠੀਕ ਹੈ ਬਾਈ, ਠੰਡ ਮੰਨਦਾ ਥੋੜੀ ਜੀ ਕੋ
ਕਹਿਣਾ ਕੁਛ ਜਦੋਂ ਨੂੰ ਕਾਹਲੀ ਪਈ ਵੀ ਘਰ ਨੂੰ ਚੱਲੀਏ, ਹਨੇਰਾ ਹੋ ਗਿਆ।
ਜੋਤ। ਹਾਂ ਜੋਤ ਤਾਂ ਪੰਜ ਵਜੇ ਤੇ ਪਹਿਲਾਂ ਨਿਕਲਣਾ ਚਾਹੁੰਦਾ ਅਸਲ 'ਚ।
ਸਵੇਰੇ ਨੂੰ ਤਾਂ ਚਾਰ ਵਜੇ ਠਾਲਣਾ, ਐ ਕੰਮ ਥੋੜਾ ਜਿਹਾ ਔਖਾ ਹੈ।
ਅੱਛਾ ਇਹ ਗੱਲ ਨੂੰ ਸ਼ੇਰ ਆ। ਹੈਂ ਠੀਕ, ਠੀਕ ਆ ਜੀ, ਠੀਕ ਆ ਜੀ, ਠੀਕ ਆ।
ਇਹ ਕੰਮ ਮੇਰੇ 'ਚ ਵੀ ਹੈਗਾ ਤਾਂ ਨੁਕਸ ਇਹ। ਹਾਂ, ਉਹ ਮੇਰਾ ਮੁੰਡਾ ਮੇਰੇ ਕੋਲ
ਲਓ ਜੀ ਬਾਈ, ਟਰੈਕਟਰ ਚੱਲਿਆ ਆਪਣਾ ਅਰਜਨ, ਸੱਤ ਵੱਜ ਗਏ ਬਾਈ ਜੋਰੀ। ਚਲੋ ਕੋਈ ਗੱਲ ਨਹੀਂ। ਮਾਡਲ ਬਾਈ ਬੇਸ਼ੱਕ ਚੌਦਾਂ ਦਾ, ਪਰ ਟਰੈਕਟਰ ਬਹੁਤ ਵਧੀਆ ਦਾ, ਓਕੇ ਐਨ ਪੂਰਾ ਤਸੱਲੀ ਦਾ ਟਰੈਕਟਰ। ਤੇ ਜਾਣੀ ਕਿ ਇਹ ਜਿਹੜੇ ਮਾਡਲ ਦੇ ਬਾਈ ਸ਼ਟਲ ਗੇਅਰ ਵਾਲੇ, ਇਹ ਕੁਛ ਕੇ ਮਾਡਲ ਆਏ ਸੀ, ਉਹਦੇ ਬਾਅਦ ਵਿੱਚ ਜਾਣੀ ਕਿ ਚੌਦਾਂ ਪੰਦਰਾਂ ਵਿੱਚ ਆਏ ਸੀ ਮਾਡਲ ਇਹ, ਉਹਦੇ ਬਾਅਦ 'ਚ ਫਿਰ ਬੰਦ ਹੋ ਗਏ ਸੀ ਆਉਣੇ ਇਹ। ਲਓ ਜੀ, ਚੰਗਾ ਜੀ, ਕਰਤਾ ਜੀ ਅਰਜਨ ਵਿਦਾ, ਆਪਾਂ ਵੀ ਲਾਈਏ ਟਰੈਕਟਰ ਅੰਦਰ।